ਏਅਰ।
ਬੋਤਲ 'ਚ ਕੀ ਹੈ? ਇਸ 'ਚ ਮੈਂ ਪਾਉਂਗਾ fuel, fuel,
fuel.
Alcohol, spirit, ਕੁਝ ਇਸ ਤਰ੍ਹਾਂ ਦਾ ਪਾ ਲਿਆ। ਹੁਣ ਜਦੋਂ ਇਸ ਦੇ ਵਿੱਚ ਮੈਂ ਪਾਇਆ ਤਾਂ ਹੁਣ ਉਸ ਤੋਂ ਬਾਅਦ ਮੈਂ ਕੀ ਕੀਤਾ? ਇਸ ਤੇ ਲੱਗ- ਹੁਣ ਇਸ ਨੂੰ ਇਗਨਾਈਟ ਕਰੂੰਗਾ। ਜਦੋਂ ਇਸ ਨੂੰ ਇਗਨਾਈਟ ਕਰੂੰਗਾ ਤਾਂ ਤੁਸੀਂ ਦੇਖ ਸਕਦੇ ਹੋ ਕਿ what will happen.
ਉੱਡੂਗੀ।
ਲਿਆਓ ਬੋਟਲ, ਲੈ ਕੇ ਆਓ, ਲੈ ਕੇ ਆਓ। ਜਿਹੜਾ ਬੱਚਾ ਲੈ ਕੇ ਆਊਗਾ ਬੋਟਲ, ਮੇਰੇ ਹੱਥ 'ਚ ਪਕੜਾਊਗਾ, ਮੇਰੇ ਹੱਥ 'ਚ ਪਕੜਾਊਗਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆ ਸੁਣੋ, ਮੇਰਾ ਕੁਐਸਚਨ ਸੁਣੋ। ਤੂੰ ਚੱਕ ਕੇ ਲਈ ਨਾ ਬੋਟਲ, ਕੀ ਮਹਿਸੂਸ ਹੋਇਆ ਤੈਨੂੰ? Very good. This is called observation.
Clap.
ਇਹ ਬੋਟਲ ਲੈ ਕੇ ਆਈ ਹੈ ਤਾਂ ਇਹਨੂੰ ਗਰਮ ਲੱਗੀ ਹੈ, ਗਰਮ ਲੱਗੀ ਹੈ, ਇਸ ਦਾ ਮਤਲਬ ਇਸ 'ਚ ਰਿਐਕਸ਼ਨ ਕਿਹੜੀ ਟਾਈਪ ਦਾ ਹੋਇਆ? ਐਕਸੋਥਰਮਿਕ।
ਐਕਸੋਥਰਮਿਕ।
ਕਿਹੜਾ ਹੋਇਆ?
ਐਕਸੋਥਰਮਿਕ।
ਐਕਸੋਥਰਮੀ 'ਚ ਕੀ ਹੁੰਦਾ ਹੈ?
ਹੀਟ ਰਿਲੀਜ਼ ਹੁੰਦੀ ਹੈ।
ਤੇ ਐਂਡੋਥਰਮੀ 'ਚ ਕੀ ਹੁੰਦਾ ਹੈ? ਉਹ ਵੀ ਦਿਖਾ ਦਈਏ।
ਐਬਜ਼ੌਰਬ ਹੁੰਦੀ।
ਕਰ ਹੱਥ ਇਸ ਤਰ੍ਹਾਂ। ਕਿੱਦਾਂ ਦਾ ਮਹਿਸੂਸ ਹੋ ਰਿਹਾ? ਠੰਡਾ। ਮੈਂ ਨਹੀਂ ਕੁਝ ਕਿਹਾ ਇਸ ਨੂੰ, ਖੁਦ ਕਹਿ ਰਹੀ ਹੈ, ਕਹਿੰਦੀ ਹੁਣ ਠੰਡਾ ਲੱਗ ਰਿਹਾ। ਉਹੀ ਬੱਚਾ ਹੈ ਜਿਹੜਾ ਬੋਤਲ ਚੱਕ ਕੇ ਲਿਆਇਆ ਸੀ ਤੇ ਕਹਿੰਦਾ ਸੀ ਗਰਮ ਹੋ ਗਈ ਬੋਤਲ। ਉਹੀ ਬੱਚਾ ਹੈ, ਹੱਥ ਦੇ ਉੱਤੇ ਪਾਇਆ। ਜਦੋਂ ਵੋਲਾਟਾਈਲ ਸਬਸਟੈਂਸ ਕੋਈ ਅਸੀਂ ਪਾਉਂਦੇ ਆ ਤਾਂ ਉਹ ਇਵੈਪੋਰੇਟ ਹੋਣਾ ਸ਼ੁਰੂ ਕਰਦਾ, and evaporation causes cooling.
Cooling.
Science ਬੜੀ ਮਜ਼ੇਦਾਰ ਹੈ ਯਾਰ, ਸਾਇੰਸ ਬੜੀ ਮਜ਼ੇਦਾਰ ਹੈ, ਹੈ ਕਿ ਨਹੀਂ? ਇਹ ਐਕਸਪੈਰੀਮੈਂਟ ਵੀ ਜਿਹੜੀ ਚੀਜ਼ ਅਸੀਂ ਤੁਹਾਨੂੰ ਕਹੀ ਹੈ ਨਾ, ਉਹਨੂੰ ਕਰਕੇ ਦੇਖਣਾ।
Yes sir.
ਤਾਂ ਇਸ ਇੱਕ ਬੋਟਲ ਦੇ ਨਾਲ ਤੁਹਾਨੂੰ ਅਸੀਂ ਕੀ ਸਿਖਾਤਾ ਹੋਇਆ ਵੀ ਸਾਡੇ ਵਾਹੀਕਲਸ ਕਿਵੇਂ ਚੱਲਦੇ ਆ, ਵਾਹੀਕਲਸ ਕਿਵੇਂ ਰਨ ਕਰਦੇ ਆ। ਦੇਖੋ ਕਿੰਨੀ ਮਜ਼ੇਦਾਰ ਗੱਲ ਹੈ ਵੀ ਇਸ ਦੇ ਵਿੱਚ ਕੀ ਸੀਗਾ? ਏਅਰ। ਏਅਰ ਦੇ ਵਿੱਚੋਂ ਕੀ ਮਿਲੀ? ਆਕਸੀਜਨ। ਦੂਸਰਾ ਆਪਾਂ ਨੇ ਕੀ ਪਾਤਾ? ਫਿਊਲ। ਫਿਊਲ ਪਾਤਾ, ਫੇਰ ਕੀ ਪਲੱਗ ਕੀ ਕਰਦਾ? ਇਗਨੀਸ਼ਨ ਦਿੰਦਾ। ਜਦੋਂ ਇਸ ਨੂੰ ਇਗਨੀਸ਼ਨ ਮਿਲਿਆ, ਇਗਨੀਸ਼ਨ ਮਿਲਣ ਦੇ ਨਾਲ ਕੀ ਹੋਇਆ? ਇਗਨੀਸ਼ਨ ਮਿਲੂਗਾ, ਗੈਸਿਸ ਬਣਨਗੀਆਂ, ਗੈਸਿਸ ਦੇ ਨਾਲ ਕੀ ਹੋਊਗਾ? ਪ੍ਰੈਸ਼ਰ। ਪ੍ਰੈਸ਼ਰ ਮੇਨਟੇਨ ਹੋਣ ਦੇ ਨਾਲ ਕੀ ਹੋਊਗਾ? ਬਸ ਹੋਇਆ ਹੀ ਨਹੀਂ ਹੈਗਾ। ਕਿਉਂ ਨਹੀਂ ਹੋਇਆ ਹੈ? ਕਿਉਂਕਿ ਇਹਦੇ ਵਿੱਚ ਹਵਾ ਘਟ ਗਈ ਹੋਈ ਹੈ।
ਕਾਰਬਨ ਡਾਈਆਕਸਾਈਡ ਦੀ।
ਹਾਂ, ਆਕਸੀ ਹਵਾ ਪਾਓ, ਹਵਾ ਪਾਓ।
C O ਹਵਾ। ਸੀ ਓ C O two.
ਜੇ ਫੂਕ ਮਾਰਾਂਗੇ ਤਾਂ ਕਾਰਬਨ ਡਾਈਆਕਸਾਈਡ ਜਾਊਗੀ। ਦੇਖੋ ਕਿੱਡਾ ਵਧੀਆ ਆਨਸਰ ਦਿੱਤਾ ਉਸਨੇ ਵੀ ਸਰ ਤੁਸੀਂ ਫੂਕ ਮਾਰ ਰਹੇ ਹੋ, ਐਕਸਹੇਲ ਕਰ ਰਹੇ ਹੋ, ਐਕਸਹੇਲ ਕਰਨ ਲੱਗਿਆ ਤਾਂ ਕਾਰਬਨ ਡਾਈਆਕਸਾਈਡ ਜਾਊਗੀ। ਤੁਸੀਂ ਆਕਸੀਜਨ ਭਰੋ ਤਾਂ ਆਕਸੀਜਨ ਭਰਨ ਦਾ ਤਰੀਕਾ ਕੀ ਹੈ? ਜਾ ਰਹੀ ਹੋਗੀ ਅੰਦਰ? ਚੈੱਕ ਕਰ ਲੈਣਾ, ਚੈੱਕ ਕਰ ਲੈਣਾ ਵੀ ਆਕਸੀਜਨ ਗਈ ਹੈ ਕਿ ਨਹੀਂ।
ਹਾਂਜੀ ਹਾਂਜੀ। ਓਹੋ,
ਓ my God, this is called experiment. ਦੇਖੋ ਮਜ਼ਾ ਆਇਆ ਕਿ ਨਹੀਂ?
ਬਹੁਤ ਮਜ਼ਾ ਆਇਆ।
ਠੀਕ ਹੈ, ਇਹ ਇਹਨੂੰ ਕਹਿੰਦੇ।